ਮੱਥੇ ਦੀਆਂ ਤਕਦੀਰਾਂ ਹੁੰਦੀਆਂ ਨੇ। ਦੇਸ਼ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਦਾ ਗਲੀਆਂ 'ਚ ਫੇਰ ਪੈਰ ਪਾਇਆ। ਪਰ ਉਹ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ। ਬੜੇ ਲੋਕ ਮੈਨੂੰ ਕਹਿੰਦੇ ਮਨਪ੍ਰੀਤ ਯਾਰਾ ਤੂੰ ਸਾਨੂੰ ਛੱਡ ਕੇ ਨਿਕਾਣਾ। ਤੂੰ ਇੱਥੇ ਰਹਿਣ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪ੍ਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉਹ ਚੁੱਕੇ ਆਉਣੇ ਪੈਂਦੇ ਆ ਬਰਹਾਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਛੋਟੇ ਦਿਲ ਕਰਮੀਆਂ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਥੋ ਨਾ ਜਾਂਦਾ ਕਿ ਤੁਹਾਨੂੰ ਮੁਸੀਬਤ ਆਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਸਿਖਾਈ ਸਕੂਲ ਤੋਂ ਮਹਿਰੂਮ ਹੈ ਕੋਈ ਕਹਿੰਦਾ ਬੈਂਕ ਤੋਂ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਪੀਨ ਵਾਲੇ ਪਾਣੀ ਦਾ ਦਬਾਅ ਹੈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਐਮਪੀਐਲ ਬਣਿਆ ਦਾ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਹਿੰਦੇ ਸੀ ਲੈਣੋਂ ਪਾਰ ਇਲਾਕਾ ਇੱਕ ਤਾਂ ਬੜਾ ਡੰਡਾ ਸ਼ਹਿਰ ਹੈ ਪਰ ਲੈਣੋਂ ਪਾਰ ਇਲਾਕਾ ਵੀ ਪਟਿੱਡੇ ਤੋਂ ਵੀ ਵੱਧ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਹਾ ਕਿ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਬਣ ਨਹੀਂ ਸਕਦਾ ਮੈਂ ਕਹਿੰਦਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਦਾ 7-8 ਲਾਈਨਾਂ ਜਾਂਦੀਆਂ ਹੈ ਤੇ ਦਿੱਨ ਡਿਕਾਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਤੇ ਬਾਲਾ ਡਿਵੀਜ਼ਨ ਫਿਰ 9 ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿਤੇ ਵਿੱਚ ਵਿੱਚ ਇਕੱਠੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਰਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਪਰ ਮੈਂ ਤੁਹਾਨੂੰ ਇਹ ਇਹ ਗੱਲ ਤੇ ਐ ਨਹੀਂ ਕਿ ਮੈਂ ਤੁਹਾਡੇ ਤਰਫੇ ਜਾਇਆ ਮੈਂ ਪਰ ਅੱਜ ਤੁਸੀਂ ਥੋੜੇ ਰਿਸ਼ਤੇਦਾਰਾਂ ਨੂੰ ਜੇ ਉਹਨੇ ਮਟਕਦੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਕਟਰ ਦੇ ਵਜ਼ੀਰ ਵੀ ਰਹੇ ਪਟਕਟੇ ਸ਼ਹਿਰ ਤੋਂ ਜਿਹੜੇ ਐਮਪੀਸੀ ਹੋਰ ਵਿੱਚ ਵੀ ਪਰ ਉਹਨਾਂ ਨੇ ਕਹਿੰਦਾ ਸੀ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਹੈ ਪਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਤੇ 100 ਕਰੋੜ ਦਾ ਪੁਲ ਜਿਹੜਾ ਉਹ ਬੱਡੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਕੋਈ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਵਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ ਮੈਂ ਮੈਨੂੰ ਥੋੜੀ ਜਿਹੀ ਝਿਜਕ ਐਸਦੀ ਸੀਗੀ ਜਿਹੜੇ ਪੁਰਾਣੇ ਲੀਡਰ ਹੈ ਗਿੱਦੜਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਤੋਂ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਉਂਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜੁੜਾਇਨ ਤੇ ਚੱਕ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਂਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਨਿਸਟਰ ਹੈ ਵੈਸ਼ਨਰ ਸਾਹਿਬ ਵੱਡੇ ਮਿਨਿਸਟਰ ਹੈ ਔਰ ਸਾਡੇ ਫਾਇਨੈਂਸ ਮਿਨਿਸਟਰ ਹੈ ਮੈਂ ਗੱਲ ਦਸਰਦ ਤੋਂ ਤੋਂ ਬਿਨਾ ਪੁੱਛਿਆ ਦਾ ਨਾਲ ਗੱਲ ਆਲਰਡੀ ਮੈਂ ਉਹਨਾਂ ਨਾਲ ਕਰ ਚੁੱਕਿਆ ਉਹ ਕਹਿੰਦੇ ਇਹ ਕੋਈ ਬਹੁਤ ਬੜੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਚ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪਰਮਾਤਮਾ ਦਾ ਤੇ ਭੰਕਾਰ ਦਾ ਵੈਰ ਪੈ ਜਾਂਦਾ ਹੈ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਪਰ ਉੱਪਰ ਵਾਲਾ ਪੁਲ ਵੀ ਬਣਾਉਂਗਾ ਦੋਲੇ ਪੁਲ ਬਣਾਵਾਂਗਾ ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ ਪਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਕਹੂੰਗਾ ਤਾਂ ਉਹ ਮੇਰੀ ਗੱਲ ਮੰਨੇ ਜਾਊਗਾ ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਹੁਣੇ ਧਰਨਾ ਬੰਦ ਕਰੋ ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਕਬੀਲਦਾਰ ਲੋਕ ਹੋ ਧਰਮਿਆਂ ਤੇ ਬੈਠੇ ਥੋੜਾ ਨੁਕਸਾਨ ਹੁੰਦਾ ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਐ ਕਿ ਇਹ ਇਸ ਕੰਮ ਤੇ ਬੈਠੇ ਐ ਸੋ ਮੈਂ ਇਹ ਕੰਮ ਥੋੜਾ ਕਰਵਾ ਕੇ ਦਊਗਾ ਦੂਸਰਾ ਮੈਂ ਬੈਂਕ ਵਾਲਾ ਕੰਮ ਵੀ ਥੋੜਾ ਮੈਂ ਕਰਵਾਉਂਦਾ ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੇ ਬਤੈਤ ਹੁੰਦੇ ਐ ਮੈਂ ਸਰਕਾਰੀ ਟੈਕਨੋਲੋਜੀ ਹੋਊਗਾ ਕਿ ਬੈਂਕ ਦੀ ਬ੍ਰਾਂਚ ਲੜੀ ਜਿਹੜੀਆਂ ਥੋੜੀਆਂ ਬਾਕੀ ਡਿਮਾਂਡਸ ਹੈ ਹਾਈ ਸਕੂਲ ਬਣਾਣਾ ਸਟੇਡੀਅਮ ਬਣਾਣਾ ਵਾਟਰ ਵਰਕਸ ਬਣਾਣਾ ਕਿ ਮੇਰੀ ਗਰਾਰੀ ਤੇ ਗਰਾਰੀ ਝੜ ਚੁਪਣੀ ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਆ ਉਹਨਾਂ ਦੇ اختیار ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹੁਣ ਜਦੋਂ ਤੰਗ ਹੋ ਗਈ ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਨਾ ਹੋਣ ਸੋ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਬਾਤ ਹੈ ਕਿ ਆ ਜਿਹੜਾ ਅੰਦਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਤੇ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਤੁਹਾਡੇ ਕਰਕੇ ਦਊਗਾ ਔਰ ਜੇਨੇ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾਰੇ ਤੇ ਸਿਰ ਰੱਖ ਕੇ ਫੌਜੋ ਆਰਾਮ ਨਾਲ ਕਿ ਹੁਣ ਸਿਰਦਰਦੀ ਮੈਂ ਆਪਣੇ ਸਿਰ ਲੈ ਲਈ ਔਰ ਇਸ ਕਰਕੇ ਉਹ ਸਾਰਿਆਂ ਦਾ ਇੱਕ ਵਾਰੀ ਫੇਰ ਕਿਸ ਗੱਲ ਦਾ ਧੰਨਵਾਦ ਕਰਦਾ ਹਾਂ ਪਰ ਜਿਦਰਾ ਤੁਮੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤੁਹਾਨੂੰ ਮੇਰਾ ਮੂੰਹ ਆਉਂਦਾ ਮੈਨੂੰ ਥੋੜਾ ਬਹੁਤ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ ਇੱਕ ਮਹੀਨਾ ਹੋ ਗਿਆ ਕਿਦਣ ਵਿੱਚ ਆਇਆ ਤੁਹਾਨੂੰ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਛੋਟੀਆਂ ਦੁਕਾਨਾਂ ਤੇ ਐ ਤੁਰੇ ਫਿਰਦਾ ਜਿਵੇਂ ਬੰਦਾ ਕੋਈ ਆਪਦਾ ਰਿਸ਼ਤੇਦਾਰੀ ਚ ਭੱਜਿਆ ਫਿਰਦਾ ਹੈ ਨਾ ਚਾਹੀਏ ਤਾਂ ਤੁਹਾਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਜਿੱਥੇ 15-20 ਸਾਲ ਇਕੱਠੇ ਆਪਾਂ گزارੇ ਐ ਔਰ ਕੋਈ ਵੇੜਾ ਹੁੰਦਾ ਸੀ ਕਿ ਗਿਜੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋੜ ਸੀ ਮੁਕਸਰ ਸੀ ਪਟੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿਜੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਕਿਧਰਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰ디ਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਕਿ ਗਿੱਧੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਆ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਜਿੰਨਾ ਚਿਰ ਮੈਂ ਮੈਲੇ ਦੇ ਆਉਂਦਾ ਆ ਆਪਣੀ ਜਿਹੜੀ ਗਿੱਧੜਵਾਲੀਆਂ ਗੱਡੀਆਂ ਇਹਨਾਂ ਦਾ ਨੰਬਰ ਪੀਪੀ 60 ਤੋਂ ਸ਼ੁਰੂ ਹੁੰਦਾ ਜੀ ਤੇ ਪੀਪੀ 60 ਗੱਡੀ ਦਾ ਕੋਈ ਚਲਾਹ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ